ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਦੋਸਤੋ ਤੁਹਾਡਾ ਬਹੁਤ ਬਹੁਤ। ਸੋ ਅੱਜ ਡੀਵਾਰਮਿੰਗ ਕਰਨ ਲੱਗਿਆ ਆਪਾਂ ਆਪਣੇ ਘੋੜਿਆਂ ਦੀ। ਇਸ ਤੋਂ ਪਹਿਲਾਂ ਵੀ ਵੀਡੀਓ ਪਾਈ ਸੀ ਆਪਾਂ ਨੇ, ਤਕਰੀਬਨ 2.5-3 ਮਹੀਨੇ ਹੋ ਗਏ ਆ, ਤੇ ਜਦੋਂ ਆਪਾਂ ਨੇ ਟੈਬਲੇਟ ਦੇ ਨਾਲ ਕਰੀ ਸੀ, ਪੈਰਾਕਿਲਰ ਦੇ ਨਾਲ ਕਰੀ ਸੀ ਆਪਾਂ ਸਾਰੇ ਜਾਨਵਰਾਂ ਦੀ। ਤੇ ਅੱਜ ਆਪਾਂ ਪੇਸਟ ਦੇ ਨਾਲ ਕਰ ਰਹੇ ਹਾਂ। ਕਿਹੜਾ ਕਿਹੜਾ ਪੇਸਟ ਵਰਤਾਂਗੇ ਆਪਾਂ, ਸਾਰਾ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਗੱਭਣ ਘੋੜੀਆਂ ਵਾਸਤੇ ਕਿਹੜਾ ਵਰਤਾਂਗੇ, ਖਾਲੀ ਵਾਸਤੇ ਕਿਹੜਾ ਵਰਤਾਂਗੇ, ਘੋੜੇ ਵਾਸਤੇ ਕਿਹੜਾ ਵਰਤਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਘੋੜੇ ਦੀ ਡੀਵਾਰਮਿੰਗ ਕਰਾਂਗੇ ਜਿਵੇਂ, ਤੇ ਘੋੜੇ ਵਾਸਤੇ ਆਪਾਂ ਐਵਰਮੈਕਟਿਨ ਤੇ ਪ੍ਰੈਜ਼ੀਕੁਐਂਟਲ ਸਾਲਟ ਆ ਜਿਹੜਾ ਉਹ ਵਰਤਾਂਗੇ। ਤਕਰੀਬਨ 2.5-3 ਮਹੀਨਿਆਂ ਬਾਅਦ ਆਪਾਂ ਨੂੰ ਡੀਵਾਰਮਿੰਗ ਆ ਜਿਹੜੀ ਘੋੜਿਆਂ ਦੀ ਆਪਣੇ ਦੀ ਕਰ ਦੇਣੀ ਚਾਹੀਦੀ ਹੁੰਦੀ ਆ। ਸੋ ਸਾਰੇ ਇਸ ਟਿਊਬ ਬਾਰੇ ਜਾਣਦੇ ਆ ਜਿੰਨੇ ਵੀ ਘੋੜਿਆਂ ਵਾਲੇ ਭਰਾ। ਆਪਾਂ ਇਹਦੇ ਮੂਹਰਾ ਪਾ ਕੇ ਘੋੜੇ ਦੇ ਪਹਿਲਾਂ ਫੇਰ ਇਹਦੀ ਡੀਵਾਰਮਿੰਗ ਕਰਾਂਗੇ, ਕਿਉਂਕਿ ਕਈ ਵਾਰ ਕੀ ਹੁੰਦਾ, ਇਹ ਮੂੰਹ ਹਿਲਾ ਜਾਂਦਾ ਘੋੜਾ। ਇਸ ਤੋਂ ਪਹਿਲਾਂ ਇਹਦੀ ਮੈਂ ਪੇਸਟ ਨਾਲ ਕੀਤੀ ਹੋਈ ਆ ਡੀਵਾਰਮਿੰਗ, ਉਸ ਤੋਂ ਬਾਅਦ ਟੇਬਲੇਟ ਨਾਲ ਕਰਤੀ। ਹਰ ਵਾਰ ਮੈਂ ਚੇਂਜ ਕਰ ਦਿੰਦਾ ਹੁੰਦਾ। ਬਾਕੀ ਤੁਸੀਂ ਡੀਵਾਰਮਿੰਗ ਕਿਵੇਂ ਕਰਦੇ ਹੋ, ਤੁਸੀਂ ਆਪਣਾ ਤਰੀਕਾ ਵੀ ਜ਼ਰੂਰ ਦੱਸ ਦਿਓ। ਸੋ ਐਵੇਂ ਇੱਥੋਂ ਆਪਾਂ ਨੇ ਹੱਥ ਪਾਉਣਾ, ਆਹ ਪੇਸਟ ਪਾਉਣਾ, ਇੱਕ ਵਾਰ ਪਤਾ ਲੱਗ ਜੇ, ਕਿਉਂਕਿ ਜਾਨਵਰ ਆਪਣੇ ਆਪ ਹੀ ਹੈ ਜਿਹੜਾ ਉਹ ਪੇਸਟ ਨੂੰ ਚੱਟ ਲੈਂਦਾ ਹੁੰਦਾ। ਆਹ ਕੈਪ ਹੁੰਦਾ ਇਹਦੇ ਅੱਗੇ, ਆਪਾਂ ਕੈਪ ਉਤਾਰ ਕੇ ਤੇ ਉਸ ਤੋਂ ਬਾਅਦ ਇੱਥੋਂ ਹੌਲੀ ਹੌਲੀ ਇਹਨੂੰ ਪ੍ਰੈਸ ਕਰ ਦਿਓ। ਘੋੜਾ ਜਿਹੜਾ ਤੁਹਾਡਾ ਆਪਣੇ ਆਪ ਐਨ ਬਿਲਕੁਲ ਸੌਖੇ ਤਰੀਕੇ ਨਾਲ ਪੇਸਟ ਲੈ ਲੈਂਦਾ। ਬਿਲਕੁਲ ਆਰਾਮ ਨਾਲ ਦਿੱਤਾ ਗਿਆ, ਕੋਈ ਬਾਹਲੀ ਵੱਡੀ ਪ੍ਰੋਬਲਮ ਨਹੀਂ ਹੈਗੀ। ਗੋਲੀ ਨੂੰ ਕਈ ਵਾਰ ਘੋੜੇ ਛੱਡ ਦਿੰਦੇ ਹੁੰਦੇ ਆ, ਤੇ ਇਹਨੂੰ ਇੱਕ ਵਾਰ ਫੇਰ ਥੋੜ੍ਹਾ ਜਿਹਾ ਹਲਕਾ ਜਿਹਾ ਪਾ ਕੇ ਮੂੰਹ 'ਚ, ਵੀ ਜਿਹਦੇ ਨਾਲ ਜੀਭ ਨਾਲ ਉਹ ਚੱਟ ਲੇ। ਪੇਸਟ ਮਿੱਠੇ ਵਾਂਗੂ ਹੀ ਹੁੰਦਾ ਇਹ, ਤੇ ਸਾਰੇ ਘੋੜੇ ਆਪਣੇ ਆਰਾਮ ਨਾਲ ਆ ਜਿਹੜੇ ਲੈ ਲੈਂਦੇ ਆ। ਆਹ ਦੇਖੋ, ਹੁਣ ਬਿਲਕੁਲ ਖਾਲੀ ਹੋ ਗਈ ਇਹ ਟਿਊਬ। ਬਸ ਬੇਟਾ, ਬਹੁਤ ਸੌਖੇ ਤਰੀਕੇ ਨਾਲ ਡੀਵਾਰਮਿੰਗ ਹੋ ਜਾਂਦੀ ਹੈ ਘੋੜੇ ਦੀ। ਤਕਰੀਬਨ ਹਰ ਵਾਰ ਸਾਲਟ ਆ ਜਿਹੜਾ ਉਹ ਚੇਂਜ ਕਰ ਦੇਣਾ ਚਾਹੀਦਾ ਆਪਾਂ ਨੂੰ। ਜਿਵੇਂ ਇਸ ਵਾਰ ਆਪਾਂ ਕਰ ਰਹੇ ਹਾਂ ਐਵਰਮੈਕਟਿਨ ਤੇ ਪ੍ਰੈਜ਼ੀਕੁਐਂਟਲ ਨਾਲ, ਅਗਲੀ ਵਾਰ ਹੋਰ ਚੇਂਜ ਕਰ ਦਾਂਗੇ। ਜਿਵੇਂ ਗੱਭਣ ਘੋੜੀ ਆ ਆਪਣੀ, ਵਾਈਟ ਸਨੋ ਹੈਗੀ ਆ, ਉਹਨੂੰ ਆਪਾਂ ਫਲਮੈਂਡਾਜ਼ੋਲ ਦੇ ਨਾਲ ਕਰਾਂਗੇ।
ਯੂਜ਼ ਟੂ ਹੋ ਜਾਂਦਾ ਤੁਹਾਡਾ ਜਾਨਵਰ ਅਗਰ ਤੁਸੀਂ ਕਿਸੇ ਵੀ ਚੀਜ਼ ਨੂੰ ਦੁਬਾਰਾ ਦੁਬਾਰਾ ਕਰਦੇ ਰਹਿੰਦੇ ਹੋ। ਆਰਾਮ ਨਾਲ ਡੀਵਾਰਮਿੰਗ ਕਰਵਾ ਲਾਂਦਾ ਜਾਨਵਰ ਤੁਹਾਡਾ। ਤੇ ਹੁਣ ਆ ਗਈ ਆਪਣੀ ਵਾਈਟ ਸਨੋ। ਜਦੋਂ ਡੀਵਾਰਮਿੰਗ ਕੀਤੀ ਨੂੰ 2 ਘੰਟੇ ਹੋ ਜਾਣ, ਉਸ ਤੋਂ ਬਾਅਦ ਹੀ ਆਪਾਂ ਨੂੰ ਦਾਣਾ ਵਗੈਰਾ ਪਾਉਣ ਦੀ ਜ਼ਰੂਰਤ ਆ। ਤੇ ਇਹਦੇ ਅੱਗੇ ਪਿੱਛੇ ਐਵੇਂ ਕਰਕੇ ਹੁੰਦਾ ਲੌਕ ਦਿੱਤਾ ਹੋਇਆ, ਇਹਦਾ ਲੌਕ ਪਿੱਛੇ ਹਟਾ ਲਓ, ਬਿਲਕੁਲ ਪਿੱਛੇ ਹਟਾ ਕੇ ਜੋ ਬਿਲਕੁਲ ਲਾਸਟ ਤੇ ਚਲਾ ਗਿਆ ਲੌਕ, ਤੇ ਉਸ ਤੋਂ ਬਾਅਦ ਫੇਰ ਆਪਾਂ ਨੇ ਇਹਦਾ ਪਿਸਟਨ ਆ ਜਿਹੜਾ ਉਹ ਪ੍ਰੈਸ ਕਰਨਾ। ਆਏ ਪੁੱਤ। ਇਹਨੂੰ ਵੀ ਆਪਾਂ ਐਵੇਂ ਦੇਵਾਂਗੇ। ਜਿਵੇਂ ਕਈ ਘੋੜੀਆਂ ਯੂਜ਼ ਟੂ ਨਹੀਂ ਹੁੰਦੀਆਂ ਹੈਗੀਆਂ, ਇਹ ਕਰ ਰਹੀ ਆ, ਆਨਾਕਾਨੀ ਕਰ ਰਹੀ ਆ ਬਹੁਤ ਜ਼ਿਆਦਾ। ਖੜ੍ਹ ਜਾ ਬੇਟਾ। ਮੂੰਹ ਬਿਲਕੁਲ ਬੰਦ ਕਰ ਲਿਆ ਇਹਨੇ, ਪਰ ਇੱਕ ਵਾਰ ਹੱਥ ਪਾ ਕੇ ਪਹਿਲਾਂ ਨਾ ਇਹਦਾ ਮੂੰਹ ਖੁਲ੍ਹਾ ਲਓ। ਖੜ੍ਹ ਜਾ ਬੇਟਾ, ਬਸ ਬੇਟਾ, ਬਸ ਬਸ। ਤੇ ਆਪਾਂ ਇਹ ਨਹੀਂ ਹੈਗਾ ਵੀ ਬਿੱਟ ਪਾ ਕੇ ਘੋੜੇ ਨੂੰ ਡੀਵਾਰਮਿੰਗ ਕਰੀ। ਇੱਧਰ ਆ ਜਾ ਪੁੱਤ, ਇੱਧਰ ਹੋ ਜਾ। ਇਹ ਨਹੀਂ ਹੈਗਾ ਵੀ ਆਪਾਂ ਬਿੱਟ ਪਾ ਕੇ ਘੋੜੇ ਨੂੰ ਡੀਵਾਰਮਿੰਗ ਕਰੀਏ ਉਹਦੀ। ਖੜ੍ਹ ਜਾ ਪੁੱਤ, ਚੱਲ ਹੋ ਸਾਈਡ ਤੇ। ਇੱਕਦਮ ਸਾਰਾ ਵੀ ਪਿਸਟਨ ਆ ਜਿਹੜਾ ਆਪਾਂ ਨੂੰ ਉਹ ਨਹੀਂ ਦੱਬਣਾ ਚਾਹੀਦਾ। ਕਈ ਵਾਰ ਕੀ ਆ, ਜਾਨਵਰ ਬਾਹਰ ਵੀ ਕੱਢ ਦਿੰਦਾ। ਪਰ ਹੁਣ ਇਹਨੇ ਜਿਵੇਂ ਆਰਾਮ ਨਾਲ ਲੈ ਲਿਆ। ਜਦੋਂ ਪਿਸਟਨ ਪ੍ਰੈਸ ਕਰਤਾ, ਥੋੜ੍ਹਾ ਟਾਈਮ ਮੂੰਹ 'ਚ ਇਹਦੇ ਆਪਾਂ ਟਿਊਬ ਨੂੰ ਰੱਖ ਲੈਣਾ ਚਾਹੀਦਾ ਆਪਾਂ ਨੂੰ, ਤਾਂ ਕਿ ਚੰਗੀ ਤਰ੍ਹਾਂ ਇਹ ਅੰਦਰ ਲੰਘਾ ਜੇ। ਲਓ ਜੀ, ਇਹਦੀ ਵੀ ਡੀਵਾਰਮਿੰਗ ਹੋ ਗਈ। ਪੇਸਟ ਕਈ ਵਾਰ ਜਾਨਵਰ ਪੂਰੇ ਤਰੀਕੇ ਨਾਲ ਨਹੀਂ ਲੈਂਦਾ, ਪਰ ਇਹਦੇ ਮੂੰਹ ਤੇ ਲੱਗ ਗਿਆ। ਹੌਲੀ ਹੌਲੀ ਜਿਵੇਂ ਆਪਾਂ 2 ਘੰਟਿਆਂ ਦਾ ਗੈਪ ਪਾਵਾਂਗੇ ਦਾਣੇ ਦਾ, ਤਾਂ ਆਪਣੇ ਆਪ ਜਿਹੜਾ ਜਾਨਵਰ ਸਾਰਾ ਪੇਸਟ ਹੌਲੀ ਹੌਲੀ ਅੰਦਰ ਲੈ ਜੂ। ਕਿਉਂਕਿ ਜਦੋਂ ਵੀ ਇਹਨਾਂ ਦੀ ਜੀਭ ਤੇ ਕੋਈ ਚੀਜ਼ ਜਾਂਦੀ ਆ, ਕੋਈ ਪੇਸਟ ਲਾ ਲਓ ਜਾਂ ਕੋਈ ਗੋਲੀ ਜਾਂ ਦਾਣਾ ਜੀ, ਜਦੋਂ ਜੀਭ ਤੇ ਚਲਾ ਗਿਆ ਉਦੋਂ ਹੀ ਇਹਨਾਂ ਸਮਝ ਲਓ ਹਜਮ ਹੋਣਾ ਸ਼ੁਰੂ ਹੋ ਜਾਂਦਾ। ਤੇ ਇਸ ਕਰਕੇ ਕਈ ਜਾਨਵਰ ਤਰੀਕੇ ਨਾਲ ਲੈਂਦੇ ਵੀ ਨਹੀਂ, ਜਿਵੇਂ ਸਨੋ ਵਾਈਟ ਨੇ ਪੂਰੇ ਤਰੀਕੇ ਨਾਲ ਨਹੀਂ ਲਈ, ਪਰ ਠੀਕ ਆ, ਫਿਰ ਵੀ ਹੌਲੀ ਹੌਲੀ ਯੂਜ਼ ਟੂ ਹੋ ਜੂ ਜਾਨਵਰ। ਆਪਾਂ ਜਦ ਦੁਬਾਰਾ ਫੇਰ ਕਰਾਂਗੇ ਤਾਂ ਆਪਣੇ ਆਪ ਜਾਨਵਰ ਦਾ ਜਿਹੜਾ ਫਰਕ ਪੈ ਜਾਊਗਾ। ਐਵੇਂ ਕਰਕੇ ਉਹਨੂੰ ਆਪਾਂ ਜਿਹੜਾ ਪੇਸਟ ਦੇ ਦਾਂਗੇ, ਇਹਦੀ ਜੀਭ ਤੇ ਲੱਗ ਗਿਆ ਜਿਵੇਂ, ਹੌਲੀ ਹੌਲੀ ਇਹ ਮਿੱਠਾ ਹੁੰਦਾ ਪੇਸਟ, ਤਕਰੀਬਨ ਜਾਨਵਰ ਆ ਜਿਹੜਾ ਉਹ ਚੱਟ ਲਾਂਦਾ ਪੇਸਟ ਨੂੰ। ਬਸ ਬੇਟਾ, ਆ ਜਾਓ, ਹੁਣ ਦੂਜੇ ਜਾਨਵਰਾਂ ਦੀ ਕਰਦੇ ਹਾਂ ਆਪਾਂ, ਜਿਹੜੇ ਆਪਣੇ ਦੂਜੀ ਸਾਈਡ ਖੜ੍ਹੇ ਆ।
ਇਹਨੇ ਬਹੁਤ ਵਧੀਆ ਤਰੀਕੇ ਨਾਲ ਲੈ ਲਿਆ ਪੇਸਟ, ਇਹਨੇ ਵਧੀਆ ਤਰੀਕੇ ਨਾਲ ਲੈ ਲਿਆ। ਤੇ ਇਹਦੀ ਆਪਾਂ ਆਈਵਰਮੈਕਟਿਨ ਤੇ ਪ੍ਰੈਜ਼ੀਕੁਐਂਟਲ ਸਾਲਟ ਹੀ ਵਰਤਿਆ ਇਹਦਾ। ਹਾਂ ਬੇਟਾ। ਸੋ ਸਾਰੇ ਜਾਨਵਰਾਂ ਦੀ ਤਕਰੀਬਨ ਡੀਵਾਰਮਿੰਗ ਆਪਾਂ ਨੇ ਇਸ ਹਿਸਾਬ ਨਾਲ ਹੀ ਕੀਤੀ ਆ, ਪੇਸਟ ਦੇ ਨਾਲ। ਸੋ ਸਾਰਿਆਂ ਨੂੰ ਮੈਂ ਜਾਨਵਰਾਂ ਦੀ ਡੀਵਾਰਮਿੰਗ ਕਰਦਾ ਇਹ ਦਿਖਾ ਰਿਹਾ ਵੀ ਕਿਸੇ ਜਾਨਵਰ ਦਾ ਸੁਭਾਅ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਦਾ। ਹੁਣ ਜਿਵੇਂ ਵਾਈਟ ਸਨੋ ਨੇ ਥੋੜ੍ਹੀ ਜਿਹੀ ਔਖੀ ਲਈ ਆ, ਬਾਕੀ ਸ਼ਾਨਦਾਰ ਵਾਲੀ ਨੇ ਵੀ ਠੀਕ ਲੈ ਲਈ। ਇਹ ਘੋੜੀ ਵੀ ਆ ਜਿਹੜੀ ਠੀਕ ਲੈ ਲੂਗੀ, ਪਤਾ ਹੁੰਦਾ ਘੋੜੀਆਂ ਦੇ ਸੁਭਾਅ ਦਾ। ਸਨੋ ਵਾਈਟ ਥੋੜ੍ਹਾ ਮੂੰਹ ਵਗੈਰਾ ਘੱਟ ਫੜਾਉਂਦੀ ਆ। ਜਿਵੇਂ ਬਸ ਆਪਣਾ ਬਿਲਕੁਲ ਸੌਖਾ ਤਰੀਕਾ। ਇਹਦੀ ਵੀ ਹੋ ਗਈ ਡੀਵਾਰਮਿੰਗ। ਬਹੁਤ ਸੌਖਾ ਤਰੀਕਾ, ਬਹੁਤ ਟਾਈਮ ਦੇ ਨਾਲ ਡੀਵਾਰਮਿੰਗ ਹੋ ਜਾਂਦੀ ਹੈ। ਹੁਣ ਬੱਚੇ ਵਾਲੇ ਦੀ ਰਹਿ ਗਈ, ਉਹਦੇ ਕੋਈ ਬੰਨ੍ਹਣ ਨੂੰ ਜਗ੍ਹਾ ਨਹੀਂ ਹੈ, ਪਰ ਸਾਊ ਆ ਘੋੜੀ, ਲੈ ਲਊ। ਜਿਹੜੀ ਆਪਾਂ ਬੱਚਿਆਂ ਦੀ ਕਰਦੇ ਹੁੰਦੇ ਆ, ਉਹ ਆਪਾਂ ਐਲਬੋ ਮਾਰ ਵਗੈਰਾ ਨਾਲ ਕਰ ਸਕਦੇ ਹੁੰਦੇ ਆ। ਉਹ ਜਿੰਨੀ ਕੁ ਉਮਰ ਦਾ ਬੱਚਾ ਆਪਣਾ, ਉਹ ਹਿਸਾਬ ਕਿਤਾਬ ਨਾਲ ਉਹਦੇ ਉੱਪਰ ਵੀ ਲਿਖਿਆ ਹੁੰਦਾ, weight ਦੇ ਹਿਸਾਬ ਨਾਲ ਵੀ ਹੁੰਦਾ। ਖੜ੍ਹ ਜਾ ਪੁੱਤ, ਇਹ ਸ਼ਰਾਰਤੀ ਬੜਾ। ਓਏ ਪਰਾਂ ਹੋ ਜਾ, ਪਰਾਂ, ਪਰਾਂ ਹੋ ਜਾ, ਪਰਾਂ। ਓਏ ਪਰਾਂ ਹਟ। ਖੜ ਜਾ ਬਸ ਬੇਟਾ।
ਥੋੜ੍ਹਾ ਜਿਹਾ ਡਰ ਰਹੀ ਆ। ਬਸ ਬੇਟੇ ਬਸ। ਬਸ ਪੁੱਤ ਆ ਜਾ। ਬਸ, ਬਸ, ਬਸ। ਇਹਨੇ ਵੀ ਆਰਾਮ ਨਾਲ ਹੀ ਲੈ ਲਿਆ, ਪਹਿਲਾਂ ਤੰਗ ਕਰ ਰਹੀ ਸੀ ਅਜੇ। ਇਹਨੂੰ ਐ ਸੀ ਪਤਾ ਨਹੀਂ ਮੇਰੇ ਮੂੰਹ 'ਚ ਕਿਹੜੀ ਟਿਊਬ ਜੀ ਟੀਕਾ ਜਿਹਾ ਪਾਤਾ। ਲਓ ਜੀ, ਡੀਵਾਰਮਿੰਗ ਆਪਾਂ ਨੇ ਆਪਣੇ ਸਾਰੇ ਘੋੜੇ ਘੋੜੀਆਂ ਦੀ ਕਰਤੀ ਜੀ। ਤੇ ਵੀਡੀਓ ਕਿਵੇਂ ਲੱਗੀ, ਖੜ੍ਹ ਜਾ ਪੁੱਤ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰਾ ਮੇਨ ਮੋਟਿਵ ਵੀਡੀਓ ਪਾਉਣ ਦਾ ਇਹ ਹੁੰਦਾ ਵੀ ਜਿਸ ਤਰ੍ਹਾਂ ਆਪਾਂ ਡੀਵਾਰਮਿੰਗ ਕਰਦੇ ਹਾਂ ਜਾਂ ਘੋੜਿਆਂ ਨੂੰ ਦਾਣਾ ਪਾਉਂਦੇ ਹਾਂ ਜਾਂ ਕੁਛ ਵੀ, ਵੀ ਸ਼ਾਇਦ ਕੋਈ ਮਿੱਤਰ ਆਪਾਂ ਨੂੰ ਦੱਸ ਦੇ, ਜੇ ਆਪਾਂ ਗਲਤ ਹੋਈਏ ਜਾਂ ਕੋਈ ਕਈ ਸਿੱਖ ਜਾਂਦੇ ਆ ਦੋਸਤ, ਉਸ ਹਿਸਾਬ ਨਾਲ ਜਾਨਵਰ ਦਾ ਦੇਖਭਾਲ ਕਰਨ ਲੱਗ ਜਾਂਦੇ ਆ। ਗਰਮੀ ਬਹੁਤ ਆ, ਦੇਖੋ ਸਵੇਰ ਦਾ ਟਾਈਮ ਆ ਬਾਈ, ਮੈਨੂੰ ਪੂਰੀ ਗਰਮੀ ਆ ਗਈ ਆ। ਇਸ ਕਰਕੇ ਜਾਨਵਰਾਂ ਦਾ ਥੋੜ੍ਹਾ ਧਿਆਨ ਰੱਖੋ, ਦਾਣਾ ਭਾਵੇਂ ਘੋੜਿਆਂ ਨੂੰ ਘੱਟ ਪਾ ਦਿਓ, ਪਰ ਪਾਣੀ ਦਾ ਪੂਰਾ ਧਿਆਨ ਰੱਖੋ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਆਪਾਂ ਅਗਲੀ ਵੀਡੀਓ 'ਚ।